ਇਹ ਨਾ ਵੀਰ ਆਪਣੇ ਇੱਕ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਨਾਲ ਤੇ ਆ ਪਰਿਵਾਰ ਆ ਤੇ ਸਵੇਰੇ ਇਹਨਾਂ ਦੀ ਘਰ ਦੀ ਵੀ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤੀ ਪਾਉਂਦੀ ਸੀ ਤੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਉਹਨਾਂ ਤੇ ਫ੍ਰਿਜ ਨੂੰ ਲੱਗੀ ਆਗ ਤੇ ਫ੍ਰਿਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਸੇਨਾ ਜੀ ਅਪੀਸੀ ਕੀ ਗੱਲ ਹੈ ਯਾਰ ਇਹ ਨਾ ਵੀਰ ਆਪਣੇ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਨਾਲ ਦਾ ਤੇ ਆ ਪਰਿਵਾਰ ਆ ਤੇ ਸਵੇਰੇ ਇਹਨਾਂ ਦੀ ਘਰ ਦੀ ਗਈ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤ ਦੀ ਬੰਦੀ ਇਸ ਦੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਉਹਨਾਂ ਤੇ ਫਰਿੱਜ ਨੂੰ ਲੱਗੀ ਆ ਅੱਗੇ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਆ ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ ਤੇ ਕਿੰਨੇ ਕੁ ਵੀਰ ਦੀ ਗੱਲ ਹੈਗੀ ਆ ਸਰੇ ਕਿੰਨੇ ਕੋ ਇਹਦੀ ਗੱਲ ਹੀ ਰਾਤ 8:00 ਵਜੇ ਕਿਸ ਤਰ੍ਹਾਂ ਭੁਜਾਈ ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੋਲਰ ਰਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇਧਰੋਂ ਸੁੱਟ ਕੇ ਇਹ ਸਾਰੇ ਪਿੰਡ ਨੇ ਫੇਰ ਭੁਜਾਈ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਕੀ ਮੰਗ ਕਰਦੇ ਮੰਗ ਇਹੀ ਕਰਦੇ ਆ ਕਿ ਗਰੀਬ ਪਰਿਵਾਰ ਇਹਨਾਂ ਕੋ ਦੁਬਾਰਾ ਇਹ ਚੀਜ਼ਾਂ ਨਹੀਂ ਬਣੀਆਂ ਤੇ ਆਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਜਾ ਵੱਧ ਤੋਂ ਵੱਧ ਜਿੰਨੀ ਹੋ ਜੇ ਸਿੰਘ ਜੀ ਜਗਜੀਤ ਸਿੰਘ ਜੀ ਕੀ ਗੱਲ ਹੋਈ ਹੈ ਤੁਹਾਡੇ ਏ ਜੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਤੇ ਕਹਿ ਨਹੀਂ ਕੰਮ ਤੇ ਗਏ ਹੀ ਤੇ ਘਰ ਦੇ ਇਹਨਾਂ ਗੁਰਦਾਰ ਸਭ ਗਏ ਤੇ ਮੁੜ ਕੇ ਬੁਝਾਈ ਆ ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਏ ਇਸ ਸਬੰਧ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਸੀ ਪੂਰੇ ਪਪੀ ਤਾਂ ਨਹੀਂ ਬਾਗੇ ਨਹੀਂ ਹਾਲੇ ਪਹੋਵੇ ਕੰਨ ਨੂੰ ਸਮਾਨ ਸਮੂਹ ਲੈ ਕੇ ਦਿੱਤਾ ਜਾਵੇ ਆ ਇਹਨਾਂ ਦੇ ਬੱਚੇ ਆ ਨਗੇ ਨਗੇ ਰਜਾਈਆਂ ਰਜੀਆਂ ਕੰਬਲ ਕੁੰਬਲੇ ਕੋਈ ਵੀ ਸਾਰਾ ਕੁਝ ਸੜ ਗਿਆ ਇਹਨਾਂ ਦਾ ਕੋਈ ਨੁਕਸਾਨ ਜਾਣੀ ਤੇ ਨਹੀਂ ਹੋਇਆ ਨਹੀਂ ਜੀ ਜਾਣੀ ਨੁਕਸਾਨ ਰਾਜਪਿੰਦਰ ਸਿੰਘ ਭਾਈ ਕੀ ਗੱਲ ਹੋਈ ਆ ਭਾਜੀ 32 ਤੋਂ ਹੀ ਹੋ ਗਿਆ ਕੰਮ ਕੀ ਹੋਇਆ ਤੇ ਚਮਕਾਜ ਨੂੰ ਮਾਰਿਆ ਦੋਤੋ ਅੱਗ ਲੱਗ ਗਈ ਜੀ ਤੇ ਘਰ ਚ ਕੋਈ ਹੈਗਾ ਜੀ ਜਿਹੜਾ ਅੱਗ ਲੱਗੀ ਹੈ ਨਹੀਂ ਗੁਰਦਰਾ ਸਾਹਿਬ ਗਏ ਮੈਂ ਤੇ ਕੰਮ ਤੇ ਗਿਆ ਅੱਛਾ ਤੇ ਘਾਟੇ ਗੁਰਦੁਆਰੇ ਸਾਹਿਬ ਦੇ ਹਾਂਜੀ ਤੇ ਤੁਹਾਨੂੰ ਕਿਹਨੂੰ ਦੱਸਿਆ ਤੁਹਾਨੂੰ ਇੱਥੇ ਗਵੰਡੀਆਂ ਨੇ ਦੱਸ ਦਿੱਤਾ ਮੜ ਕੇ ਉੱਥੋਂ ਗੁਲਸਾ ਫਿਰ ਕਿਹੜਾ ਤਰ੍ਹਾਂ ਬੁਝਾਈ ਆ ਹਾਂਜੀ ਤੇ ਪਾਣੀ ਨਾ ਹੀ ਭਜਾਈ ਜੀ। ਅੱਛਾ ਤੇ ਕਿਤਰਾ ਇਹਦੇ ਸਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਨਹੀਂ? ਨਹੀਂ ਨਹੀਂ ਜੀ। ਤੇ ਹੁਣ ਮਤਲਬ ਕਿ ਤਿੰਨਾ ਕ ਸਾਮਾਨ ਤੁਹਾਡਾ ਨੁਕਸਾਨ ਕਿੰਨਾ ਹੋਇਆ? ਕਾਫੀ ਹੋ ਗਿਆ ਭਾਜੀ ਸਾਮਾਨ ਸਾਰਾ ਹੀ ਸੜ ਗਿਆ ਭਾਜੀ। ਕੀ ਮੰਗ ਕਰਦੇ? ਇਹੋ ਹੀ ਆ ਗਏ ਗਰੀਬ ਬੰਦੇ ਅਸੀਂ ਜੀ। ਤੇ ਬਾਕੀ ਵੀ ਚਾਹ ਸਾਰਾ ਕੁਝ। ਹਾਂਜੀ। ਸਾਰੇ ਸਾਮਾਨ ਵੇਖੋ ਸਾਰਾ ਘਰ ਦਾ ਨਿਸ਼ਕਾਨ ਕਿੰਨਾ ਹੋ ਗਿਆ ਵਾ। ਮਾਤਲ ਬੰਦੇ ਤੁਹਾਨੂੰ ਪਤਾ ਤਿੰਨ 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 ਬੇਟੀਆਂ ਆ। ਤਨਵਰ ਪਤਾ ਹੀ ਸਰਕਾਰ ਕੋ ਕੀ ਮੰਗ ਵਿੱਚ ਮੰਗੀ ਜਾਂਦੀ ਹੈ ਕਿ ਸਾਡੀ ਥੋੜੀ ਬਹੁਤੀ ਹਲਪ ਚਲੋਮ ਕੀਤੀ ਜਾਵੇ ਤਨਵਰ ਠੰਡ ਦਾ ਮੌਸਮ ਹੈ ਸਮਾਂ ਤੇਰੇ ਆ ਜਾਣਾ ਨਹੀਂ ਹੈ ਹਾਂਜੀ ਤੇ ਹੁਣ ਤੇ ਸਰਕਾਰ ਕੋ ਸਾਂ ਮੰਗੀ ਮੰਗਦੀਆਂ ਵੀ ਸਾਡੀ ਹਲਪ ਕੀਤੀ ਇਹ ਨਾ ਵੀਰ ਆਪਣੇ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਨਾਲ ਦਾ ਤੇ ਆ ਪਰਿਵਾਰ ਆ ਤੇ ਸਵੇਰੇ ਇਹਨਾਂ ਦੀ ਘਰ ਦੀ ਗਈ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤ ਦੀ ਬੰਦੀ ਇਹਦੇ ਵਿੱਚੋਂ ਆਈ ਜਿਹਨੂੰ ਸ਼ਾਰਟ ਸਰਕਟ ਹੋਇਆ ਉਹਨਾਂ ਦੇ ਫਰਿੱਜ ਨੂੰ ਲੱਗੀ ਅੱਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ। ਪੀ ਸੰਜੇ ਜੀ ਅਬ ਤੁਸੀਂ ਕੀ ਗੱਲ ਹੈ ਯਾਰ ਇਹ ਨਾ ਵੀਰ ਆਪਣੇ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਇਹਨਾਂ ਦਾ ਤੇ ਆ ਪਰਿਵਾਰ ਆ ਤੇ ਸਵੇਰੇ ਇਹਨਾਂ ਦੀ ਘਰ ਦੀ ਗਈ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤ ਦੀ ਬੰਦੀ ਇਸ ਦੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਉਹਨਾ ਤੇ ਫਰਿੱਜ ਨੂੰ ਲੱਗੀ ਅੱਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਇਹ ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ ਅੱਛਾ ਤੇ ਕਿੰਨੇ ਕ ਵਜੇ ਦੀ ਗੱਲ ਹੈਗੀ ਹੈ ਸਰੇ ਕਿੰਨੇ ਕ ਵਜੇ ਦੀ ਗੱਲ ਹੈ ਰਾਤ 8 ਵਜੇ ਦੀ ਕਿਸ ਤਰ੍ਹਾਂ ਮੁਝਾਈ ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੋਲਰ ਵਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇਧਰੋਂ ਸੁੱਟ ਕੇ ਤੇ ਸਾਰੇ ਪਿੰਡ ਨੇ ਫੇਰ 부ਝਾਈ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਕੀ ਮੰਗ ਕਰਦੇ ਮੰਗੇ ਇਹੀ ਕਰਦੇ ਆ ਕਿ ਗਰੀਬ ਪਰਿਵਾਰਿਆਂ ਨਾਲ ਕੋ ਦੁਬਾਰਾ ਇਹ ਚੀਜ਼ਾਂ ਨਹੀਂ ਬਣੀਆਂ ਤੇ ਆਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਜਾ ਵੱਧ ਤੋਂ ਵੱਧ ਜਿੰਨੀ ਹੋ ਜੇ ਸਿੰਘ ਜੀ ਜਗੀ ਸਿੰਘ ਜੀ ਕੀ ਗੱਲ ਹੋਈ ਹੈ ਤੁਹਾਡੇ ਇਹ ਜੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਤੇ ਕਹਿਣੀ ਕੰਮ ਤੇ ਗਏ ਹੀ ਤੇ ਘਰ ਦੇ ਦਾ ਗੁਰਦਵਾਰ ਸਭ ਗਏ ਤੇ ਮੁੜ ਕੇ ਬੁਝਾਈ ਆ ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਹੈ ਇਸ ਸਬੰਧੀ ਪੁਲਿਸ ਨੂੰ ਸੂਚਿਤ ਕੀਤਾ ਤੁਸੀਂ ਪੂਰੇ ਪਪੀ ਤਾਂ ਬੰਗੇ ਨਦੀ ਹਾਲ ਪਹੋਵੇ ਕਿਨਨ ਨੂੰ ਸਮਾਨ ਸਮੂਹ ਨੂੰ ਲੈ ਕੇ ਦਿੱਤਾ ਜਾਵੇ ਆ ਇਹਨਾਂ ਦੇ ਬੱਚੇ ਆ ਨਿਕਨਗੇ ਰਜਾਈਆਂ ਰਜੀਆਂ ਕੰਬਲ ਕੁੰਬਲੇ ਕੋਈ ਵੀ ਸਾਰਾ ਕੁਝ ਸੜ ਗਿਆ ਇਹਨਾਂ ਦਾ ਕੋਈ ਨੁਕਸਾਨ ਜਾਣੀ ਤੇ ਨਹੀਂ ਹੋਇਆ ਨਹੀਂ ਜੀ ਜਾਣੀ ਨੁਕਸਾਨ ਰਾਜਪਿੰਦਰ ਸਿੰਘ ਸਾਹਿਬ ਕੀ ਗੱਲ ਹੋਈ ਆ ਭਾਜੀ 32 ਤੋਂ ਹੀ ਹੋ ਗਿਆ ਕੰਮ ਕੀ ਹੋਇਆ ਤੇ ਚਮਕਾਜ ਨੂੰ ਮਾਰਿਆ ਦੋਸਤੋ ਅੱਗ ਲੱਗ ਗਈ ਜੀ ਤੇ ਘਰ ਚ ਕੋਈ ਹੈਗਾ ਜਿਹਦਾ ਅੱਗ ਲੱਗੀ ਨਹੀਂ ਗੁਰਦਰਾ ਸਾਹਿਬ ਗਏ ਮੈਂ ਤੇ ਕੰਮ ਤੇ ਗਿਆ ਆ ਹਾਂਜੀ ਹਾਂ ਨੂੰ ਇੱਥੇ ਗਵੰਡੀਆਂ ਨੇ ਦੱਸ ਕੇ ਮੁੜ ਕੇ ਉੱਥੋਂ ਗੁਲਸਾ ਕੱਟੇ ਦੱਸ ਕੇ ਆ ਤੇ ਫਿਰ ਕਿ ਤਰ੍ਹਾਂ ਬੁਝਾਈ ਆ ਹਾਂਜੀ ਇੱਥੇ ਪਾਣੀ ਨਹੀਂ ਬੁਝਾਈ ਜੀ ਨਹੀਂ ਨਹੀਂ ਜੀ ਤੇ ਹੁਣ ਮਤਲਬ ਕਿ ਕਿੰਨਾ ਕੁ ਸਮਾਨ ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ ਕਾਫੀ ਹੋ ਗਿਆ ਭਾਜੀ ਸਮਾਨ ਸਾਰਾ ਹੀ ਸੜ ਗਿਆ ਭਾਜੀ ਕੀ ਮੰਗ ਕਰਦੇ ਜੀ ਇਹੀ ਆ ਗਏ ਗਰੀਬ ਬੰਦੇ ਅਸੀਂ ਦੇ ਬਾਕੀ ਵਿੱਚ ਆ ਸਾਰਾ ਕੁਝ ਹਾਂਜੀ ਸਾਰਾ ਸਮਾਨ ਵੇਖੋ ਸਾਰਾ ਘਰ ਦਾ ਨਿਸ਼ਕਾਨ ਕਿੰਨਾ ਹੋ ਗਿਆ ਵਾ ਮਾਤਲ ਬੰਦੇ ਤੁਹਾਨੂੰ ਪਤਾ ਤਿੰਨ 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 ਬੇਟੀਆਂ ਵਾ ਤੁਹਾਨੂੰ ਪਤਾ ਹੀ ਸਰਕਾਰ ਕੋ ਕੀ ਮੰਗ ਵਿੱਚ ਮੰਗੀ ਜਾਂਦੀ ਹੈ ਕਿ ਸਾਡੀ ਥੋੜੀ ਬਹੁਤੀ ਹੱਲਪ ਚਲੋ ਅਮ ਕੀਤੀ ਜਾਵੇ ਧੰਨਵਾਦ ਠੰਡ ਦਾ ਮੌਸਮ ਹੈ ਸਮਾਨ ਤੇ ਲੈ ਆ ਜਾਣਾ ਨਹੀਂ ਹੈ ਹਾਂਜੀ ਤੇ ਹੁਣ ਤੇ ਸਰਕਾਰ ਕੋ ਸਾਂ ਮੰਗੀ ਮੰਗਦੀਆਂ ਵੀ ਸਾਡੀ ਹੱਲਪ